ਭੂਟਾਨ ਦੇ ਵਿੱਚ ਹੋਏ ਜੂਡੋ ਦੇ ਮੁਕਾਬਲੇ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ 7 ਨੌਜਵਾਨਾਂ ਨੇ ਮਾਰੀਆਂ ਮੱਲਾਂ। ਤਸਵੀਰਾਂ ਦੇਖ ਸਕਦੇ ਹੋ ਤਾਂ ਮਾਪਿਆਂ ਦੇ ਵੱਲੋਂ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਭਵਾਨੀਗੜ੍ਹ ਪਹੁੰਚਣ ਦੇ ਵਿੱਚ, ਜਿਸ ਦੇ ਵਿੱਚ ਜੂਡੋ ਕਰਾਟੇ ਦੇ ਵਿੱਚ 5 ਲੜਕੀਆਂ ਤੇ 2 ਲੜਕਿਆਂ ਦੇ ਵੱਲੋਂ ਜਿਹੜਾ ਇਸ ਮੁਕਾਬਲੇ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਤੇ ਦੂਜੇ ਪਾਸੇ ਮਾਤਾ ਪਿਤਾ ਦੇ ਵੱਲੋਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਬੱਚਿਆਂ ਦਾ। ਤੇ ਪੈਂਦੀ ਬਾਰਿਸ਼ ਦੇ ਵਿੱਚ ਜਿਹੜਾ ਸ਼ਹਿਰ ਦੇ ਵਿੱਚ ਓਪਨ ਜੀਪ ਦੇ ਵਿੱਚ ਜਿਹੜਾ ਗੇੜਾ ਲਗਾਇਆ ਗਿਆ ਬੱਚਿਆਂ ਦੇ ਵੱਲੋਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਜਿੱਤ ਦੀ ਖੁਸ਼ੀ ਦੇ ਵਿੱਚ ਮਾਤਾ ਪਿਤਾ ਦੇ ਵੱਲੋਂ ਜਿਹੜਾ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਨ ਦੇ ਲਈ ਜਿਹੜਾ ਸ਼ਹਿਰ ਦੇ ਵਿੱਚ ਗੇੜਾ ਲਾਇਆ ਗਿਆ। ਤੇ ਦੂਜੇ ਪਾਸੇ ਇਹਨਾਂ ਬੱਚਿਆਂ ਦੇ ਹੌਸਲਾ ਅਫਜ਼ਾਈ ਦੇ ਲਈ ਕੋਈ ਸਰਕਾਰੀ ਅਧਿਕਾਰੀ ਦੇ ਨਾ ਪਹੁੰਚਣ ਤੇ ਜਿਹੜਾ ਨਿਰਾਸ਼ਾ ਵੀ ਜ਼ਾਹਿਰ ਕੀਤੀ ਗਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਬੱਚੇ ਜਿਹੜੇ ਓਪਨ ਜੀਪ ਤੇ ਨਜ਼ਰ ਆ ਰਹੇ ਨੇ ਤੇ ਸ਼ਹਿਰ ਦੇ ਵਿੱਚ ਜਿਹੜਾ ਗੇੜਾ ਲਗਾਇਆ ਗਿਆ ਬੱਚਿਆਂ ਦੇ ਹੌਸਲਾ ਅਫਜ਼ਾਈ ਦੇ ਲਈ। ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਬੱਚਿਆਂ ਦੇ ਵੱਲੋਂ ਵੱਡੀ ਜਿੱਤ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਹਾਸਲ ਕੀਤੀ ਗਈ ਹੈ। ਭੂਟਾਨ ਦੇ ਵਿੱਚ ਹੋਏ ਮੁਕਾਬਲੇ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਗਈ ਹੈ। ਤਾਂ ਕੀ ਕਹਿਣਾ ਇਸ ਮੌਕੇ ਬੱਚਿਆਂ ਦਾ ਤੇ ਮਾਤਾ ਪਿਤਾ ਦਾ, ਤੁਸੀਂ ਵੀ ਸੁਣੋ।
ਮਾਰਸ਼ਲ ਆਰਟ ਦੇ ਵਿੱਚ ਗੇਮਸ ਚੱਲਦੀਆਂ ਨੇ ਜੀ, ਕਰਾਟੇ, ਕਿੱਕ ਬਾਕਸਿੰਗ, ਜੂਡੋ, ਜੋ ਕਾਫੀ ਗੇਮਸ ਮਾਰਸ਼ਲ ਆਰਟ ਦੇ ਵਿੱਚ ਚੱਲਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਸਾਡੀ ਗੇਮ ਵੀ ਆ ਕੁੰਗ ਫੂ ਵੁਸ਼ੂ, ਜੋ ਪਿਛਲੇ ਹੀ ਨੈਸ਼ਨਲ ਹੋ ਕੇ ਹਟੀ ਆ ਅਸਾਮ ਦੇ ਵਿੱਚ, ਨੈਸ਼ਨਲ ਅਸਾਮ ਦੇ ਵਿੱਚ ਹੋਈ ਤੀ। ਉੱਥੇ ਬੱਚਿਆਂ ਨੇ ਵਧੀਆ ਪ੍ਰਾਪਤੀ ਕੀਤੀ ਸੀ, ਗੋਲਡ ਮੈਡਲ ਲੈ ਕੇ ਆਏ ਸੀ। ਤੇ ਹੁਣ ਜੋ ਹੋਈ ਸੀ ਇਹ ਇੰਡੋ ਭੂਟਾਨ ਹੋਈ ਸੀ, ਇੰਡੀਆ ਤੇ ਭੂਟਾਨ ਦੋਨੋਂ ਕੰਟਰੀਆਂ ਦੇ ਵਿੱਚ ਇਸ ਦਾ ਟੂਰਨਾਮੈਂਟ ਹੋਇਆ ਸੀ ਤੇ ਸੈਕਿੰਡ ਟਾਈਮ ਹੋਇਆ। ਇਸ ਤੋਂ ਪਹਿਲਾਂ ਵੀ ਇੰਡੋ ਭੂਟਾਨ ਦਾ ਇੱਕ ਟੂਰਨਾਮੈਂਟ ਹੋ ਚੁੱਕਿਆ ਤੇ ਸੈਕਿੰਡ ਟਾਈਮ ਹੋਏਗਾ ਤੇ ਇੰਟਰਨੈਸ਼ਨਲ ਵੀ ਇਸ ਦੀ ਹੁੰਦੀ ਆ। ਤੇ ਜੋ ਇਹ ਟੂਰਨਾਮੈਂਟ ਸੀ ਉਹ ਇੰਡੋ ਭੂਟਾਨ ਦਾ ਸੀ, ਦੋਨਾਂ ਕੰਟਰੀ ਦੇ ਵਿੱਚ ਟੂਰਨਾਮੈਂਟ ਹੋਇਆ ਸੀ ਤੇ ਸਾਡੇ ਬੱਚਿਆਂ ਨੇ ਬੜੇ ਵਧੀਆ ਤਰੀਕੇ ਨਾਲ ਉੱਥੇ ਫਾਈਟਾਂ ਆਪਣੀਆਂ ਕਰਕੇ ਦੋ ਜ਼ੋਰ ਦਿਖਾ ਕੇ ਇੱਕ ਵਧੀਆ ਪ੍ਰਾਪਤ ਮੈਡਲ ਹਾਸਲ ਕੀਤੇ ਨੇ।
ਤਾਂ ਪਹਿਲਾਂ ਵੀ ਹੁਣ ਤੱਕ ਮੈਡਲ ਜਿਹੜੇ ਹਾਸਲ ਕਰ ਚੁੱਕੇ ਨੇ ਬੱਚੇ?
ਮੈਡਲ ਹਾਸਲ ਕੀਤੇ ਨੇ ਜੀ। ਜੋ ਇਹ ਬੱਚੇ ਨੇਗੇ, ਗਰਲਜ਼ ਨੇਗੇ, ਸਕੂਲ ਤੋਂ ਪਲੱਸ 2 ਪਾਸ ਆਊਟ ਕਰ ਚੁੱਕੇ ਨੇ। ਜਦੋਂ ਸਕੂਲ ਦੇ ਵਿੱਚ ਪਲੱਸ 1 ਦੇ ਵਿੱਚ, ਪਲੱਸ 2 ਦੇ ਵਿੱਚ ਤੀਆਂ, ਉਦੋਂ ਜੋ ਸਕੂਲੀ ਖੇਡਾਂ ਹੁੰਦੀਆਂ, ਸਕੂਲ ਗੇਮਸ ਹੁੰਦੀਆਂ ਨੇ, ਇਹ ਉਹਨਾਂ ਵਿੱਚ ਪਾਰਟੀਸਪੇਟ ਕਰਦੇ ਸੀ ਤੇ ਉਹਨਾਂ ਦੇ ਵਿੱਚ ਵੀ ਇਹ ਵਧੀਆ ਮੱਲਾਂ ਮਾਰਦੇ ਰਹੇ ਨੇ ਤੇ ਪ੍ਰਾਪਤੀ ਕਰਦੇ ਰਹੇ ਨੇ।
ਸਹੀ। ਤਾਂ ਅਸੀਂ ਅੱਜ ਵੀ ਤਸਵੀਰ ਦੇਖੀ ਹੈ ਜਿਹੜਾ ਢੋਲ ਢਮੱਕੇ ਦੇ ਨਾਲ ਐਂਟਰੀ ਕੀਤੀ, ਤਾਂ ਮੀਂਹ ਤਾਂ ਪੈ ਰਿਹਾ ਸੀ ਪਰ ਫਿਰ ਵੀ ਜਿਹੜੀ ਖੁਸ਼ੀ ਝਲਕਦੀ ਨਜ਼ਰ ਆ ਰਹੀ ਸੀ।
ਬਿਲਕੁਲ ਜੀ, ਬਿਲਕੁਲ। ਤੇ ਖੁਸ਼ੀ ਹੈ ਸੀ, ਇੰਨੀ ਜ਼ਿਆਦਾ ਖੁਸ਼ੀ ਸੀਗੀ ਸਾਨੂੰ ਵੀ ਤੇ ਪੇਰੈਂਟਸ ਵੱਲੋਂ ਬਹੁਤ ਸਾਥ ਮਿਲਿਆ, ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀਗੀ। ਉਹਨਾਂ ਨੇ ਮੌਸਮ ਨੂੰ ਵੀ ਕੁਝ ਨਹੀਂ ਦੇਖਿਆ ਕਿ ਖੁਸ਼ੀ ਇੰਨਾ ਜ਼ਿਆਦਾ ਜ਼ਿਆਦਾ ਸੀਗੀ ਕਿ ਜੋ ਅੱਜ ਦੇ ਟਾਈਮ ਦੇ ਵਿੱਚ ਮੁੰਡੇ ਨਹੀਂ ਕਰ ਪਾ ਰਹੇ, ਉਹ ਨਸ਼ੇ ਦੇ ਵਿੱਚ ਪੈ ਰਹੇ ਨੇ ਤੇ ਸਾਡੀਆਂ ਕੁੜੀਆਂ ਉਸ ਤੋਂ ਜ਼ਿਆਦਾ ਕਿਤੇ ਕਰ ਪਾ ਰਹੀਆਂ ਨੇ।
ਕੋਚ ਦਾ ਬੜਾ ਜ਼ਿਕਰ ਹੋ ਰਿਹਾ ਵੀ ਕੋਚ ਸਾਹਿਬ ਬੜਾ ਧਿਆਨ ਨਾਲ ਖਿਡਾਉਂਦੇ ਨੇ, ਜਿਸ ਨਾਲ ਸਾਡੇ ਬੱਚੇ ਇਸ ਮੁਕਾਬਲੇ ਤੱਕ ਪਹੁੰਚ ਗਏ।
ਬਿਲਕੁਲ ਜੀ, ਬਿਲਕੁਲ। ਹਰ ਇੱਕ ਚੀਜ਼ ਦੇ ਵਿੱਚ ਧਿਆਨ ਰੱਖਿਆ ਜਾਂਦਾ ਹੈਗਾ ਬੱਚਿਆਂ ਨੂੰ। ਬਿਲਕੁਲ ਇਕੱਲਾ ਬੱਚਿਆਂ ਨਾਲ ਇਕੱਲਾ ਟੀਚਰ ਵੀ ਨਹੀਂ ਬਣਿਆ ਜਾਂਦਾ, ਬੱਚਿਆਂ ਨਾਲ ਫਰੈਂਡਲੀ ਵੀ ਰਹਿੰਦੇ ਆ ਤੇ ਮਾਂ ਬਾਪ ਵਾਂਗੂ ਉਹਨਾਂ ਦੀ ਕੇਅਰ ਕਰਨੀ ਪੈਂਦੀ ਆ। ਸਮੇਂ ਦੇ ਹਿਸਾਬ ਨਾਲ ਉਹਨਾਂ ਨਾਲ ਹਰ ਇੱਕ ਰਿਸ਼ਤੇ ਦੇ ਹਿਸਾਬ ਨਾਲ ਉਹਨਾਂ ਨੂੰ ਚੱਲਣਾ ਪੈਂਦਾ ਤੇ ਬੱਚਿਆਂ ਨੂੰ ਇੱਕ ਨੇੜੇ ਲਾ ਕੇ ਆਪਣੀ ਉਹ ਜੋ ਪ੍ਰੈਕਟਿਸ ਉਹਨਾਂ ਨੂੰ ਕਰਵਾਈ ਜਾਂਦੀ ਆ ਤੇ ਵਧੀਆ ਤਰੀਕੇ ਨਾਲ ਅੱਗੇ ਵੀ।
ਗੁਰੂ ਦੀ ਸਿੱਖਿਆ ਉੱਪਰਲੇ ਪੱਧਰ ਤੱਕ ਲੈ ਜਾਂਦੀ ਹੈ, ਤਾਂ ਓਲੰਪਿਕ ਦੀ ਤਿਆਰੀ ਸ਼ੁਰੂ ਹੋ ਗਈ।
ਬਿਲਕੁਲ ਜੀ, ਬਿਲਕੁਲ।
ਨੈਕਸਟ ਟਾਈਮ ਹੀ ਇੱਦਾਂ ਹੀ ਏਸ਼ੀਅਨ ਹੋ ਗਈ, ਕਾਮਨਵੈਲਥ ਹੋ ਗਈਆਂ ਤੇ ਓਲੰਪਿਕ ਤੱਕ ਵੀ ਜੇ ਬੱਚੇ ਇੱਦਾਂ ਹੀ ਸਾਥ ਨਾਲ ਚੱਲਦੇ ਰਹੇ, ਪੇਰੈਂਟਸ ਦਾ ਸਾਥ ਮਿਲਦਾ ਰਿਹਾ ਤੇ ਬਿਲਕੁਲ ਹੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਮੱਲਾਂ ਮਾਰਾਂਗੇ ਜੀ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਜੀ।
ਤੇ ਅੱਜ ਜਿੱਤ ਦੀ ਖੁਸ਼ੀ ਦੇ ਵਿੱਚ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਢੋਲ ਢਮਾਕੇ ਨਾਲ ਆਏ ਹੋ, ਕਿੱਦਾਂ ਲੱਗਿਆ?
ਬਹੁਤ ਖੁਸ਼ੀ ਹੋਈ, ਮਤਲਬ ਬਹੁਤ ਵਧੀਆ ਲੱਗਿਆ ਵੀ ਸਾਰੇ ਪੇਰੈਂਟਸ ਨੇ ਸਾਨੂੰ ਰਲ ਕੇ ਸਾਡਾ ਸਵਾਗਤ ਕੀਤਾ, ਜੋ ਕਿ ਸਾਨੂੰ ਅੰਦਰੋਂ ਹੀ ਬਹੁਤ ਖੁਸ਼ੀ ਹੋਈ ਵੀ ਸਾਡਾ ਹਨਾ ਵੀ ਇੰਨਾ ਵਧੀਆ ਸਵਾਗਤ ਕੀਤਾ, ਜੋ ਅਸੀਂ ਸੋਚਿਆ ਵੀ ਨਹੀਂ ਸੀਗਾ। ਸੋ ਖੁਸ਼ੀ ਹੈ ਬਹੁਤ।
ਮੁਕਾਬਲਾ ਕਿੱਦਾਂ ਦਾ ਰਿਹਾ?
ਮੁਕਾਬਲਾ ਬਹੁਤ ਟਫ ਸੀ, ਜੋ ਕਿ ਸਾਡੇ ਤਿੰਨ ਤਿੰਨ ਚਾਰ ਚਾਰ ਫਾਈਟਾਂ ਹੋਈਆਂ, ਜੋ ਕਿ ਬਹੁਤ ਬੜੀਆਂ ਟਫ ਸੀਗੀਆਂ। ਜੋ ਸਾਡੇ ਕੋਚ ਸਾਹਿਬ ਨੇ ਜਿਹੜੇ ਸਾਨੂੰ ਰੂਲਸ ਰੈਗੂਲੇਸ਼ਨ ਸਿਖਾਏ ਸੀ, ਉਹ ਰੂਲਸ ਰੈਗੂਲੇਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਦੀ ਜਿਹੜੀ ਫਾਈਟਸ ਖੇਡੀਆਂ, ਜਿਨ੍ਹਾਂ ਵਿੱਚ ਅਸੀਂ ਆਪਦੇ ਗੋਲਡ ਮੈਡਲ ਹਾਸਲ ਕੀਤੇ ਨੇ। ਜੋ ਭਵਾਨੀਗੜ੍ਹ ਦੇ ਬੱਚੇ ਸੀ, ਉਹ ਸੱਤ ਸੀ, 5 girls 2 boys, ਉਸ ਵਿੱਚ 6 gold medal, 1 silver medal ਆਇਆ।
ਸਹੀ ਹੈ। ਪੰਜਾਬ ਪੱਧਰੀ ਖੇਡਾਂ ਤੇ ਉਸ ਪੱਧਰੀ ਖੇਡਾਂ ਦੇ ਵਿੱਚ ਕਿੰਨਾ ਕੁ ਅੰਤਰ ਨਜ਼ਰ ਆਇਆ?
ਅੰਤਰ ਕਾਫੀ ਨਜ਼ਰ ਆਇਆ, ਕਿਉਂਕਿ ਪੰਜਾਬ ਖੇਡਾਂ ਵਿੱਚ ਥੋੜ੍ਹੀ ਜਿਹੀ ਕੁਛ ਕੁ ਚੀਜ਼ਾਂ ਰਹਿ ਜਾਂਦੀਆਂ ਨੇ, ਜਿੱਥੇ ਉਹ ਚੀਜ਼ਾਂ ਕੰਪਲੀਟ ਹੁੰਦੀਆਂ ਨੇ, ਕੁਛ ਨਵੇਂ ਨਵੇਂ ਐਕਸਪੀਰੀਅੰਸ ਦਾ ਪਤਾ ਲੱਗਦਾ ਹੈ, ਨਵੀਆਂ ਦੁਨੀਆਂਦਾਰੀ ਦਾ ਪਤਾ ਲੱਗਦਾ, ਐਕਸਪੀਰੀਅੰਸ ਪ੍ਰਾਪਤ ਹੁੰਦੇ ਨੇ।
ਅਗਲਾ ਡ੍ਰੀਮ ਕੀ ਹੈ ਫਿਰ?
ਅਗਲਾ ਡ੍ਰੀਮ, ਇਸ ਵਾਰ ਅਸੀਂ ਏਸ਼ੀਆ ਲਈ ਸਿਲੈਕਟ ਹੋਏ ਹਾਂ। ਸਾਡਾ ਡ੍ਰੀਮ ਇਹ ਹੈ ਕਿ ਅਸੀਂ ਓਲੰਪਿਕ ਤੱਕ ਜਾਈਏ, ਉੱਥੋਂ ਵੀ ਗੋਲਡ ਮੈਡਲ ਹਾਸਲ ਕਰੀਏ, ਪਰਿਵਾਰ ਦਾ ਨਾਮ ਰੋਸ਼ਨ ਕਰੀਏ, ਸੁਸਾਇਟੀ ਦਾ, ਆਪਦੇ ਕੋਚ ਸਾਹਿਬ ਦਾ, ਇਹਨਾਂ ਨੂੰ ਉੱਪਰ ਤੱਕ ਲੈ ਕੇ ਜਾਈਏ।
ਤਾਂ ਜਿਸ ਇਲਾਕੇ ਦੇ ਵਿੱਚੋਂ ਕਦੇ ਸੁੰਨੇ ਲੰਘਦੇ ਸੀ, ਅੱਜ ਢੋਲ ਢਮਾਕੇ ਨਾਲ ਲੰਘੇ, ਖੁਸ਼ੀ ਹੋਈ ਹੈ ਪੂਰੀ?
ਬਹੁਤ ਖੁਸ਼ੀ ਹੋਈ ਹੈ ਜੀ। ਜੋ ਪਹਿਲਾਂ ਦੇਖਦੇ ਸੀ ਵੀ ਚਲੋ ਅੱਜ ਉਹਨਾਂ ਦੀ ਨਿਗਾਹ 'ਚ ਚੜ੍ਹਿਆ ਵੀ ਹਾਂ ਬੱਚੇ ਵਧੀਆ ਸਹੀ ਰਾਹ ਵੱਲ ਜਾ ਰਹੇ ਨੇ, ਸੋ ਖੁਸ਼ੀ ਹੈ ਵੀ ਅਸੀਂ ਵਧੀਆ ਵੱਲ ਰਾਹ ਚੱਲ, ਆਸ ਹੈ ਵੀ ਅਸੀਂ ਚੱਲਦੇ ਰਹਾਂਗੇ।
ਮੇਰਾ ਨਾਮ ਹਰਸ਼ਦੀਪ ਕੌਰ ਹੈ ਜੀ।
ਤੁਹਾਡਾ ਕਿਹੜੀ ਗੇਮ ਦੇ ਵਿੱਚੋਂ ਮੈਡਲ ਲੈ ਕੇ ਆਏ ਹੋ ਤੇ ਕਿਹੜਾ ਮੈਡਲ ਲੈ ਕੇ ਆਏ ਹੋ?
ਮਾਰਸ਼ਲ ਆਰਟਸ ਦੀ ਇੱਕ ਗੇਮ ਹੈ ਕੁੰਫੂ ਵੁਸ਼ੂ। ਇਹਦੇ ਵਿੱਚੋਂ ਸਾਡਾ ਇੰਡੋ ਭੂਟਾਨ ਲੈਵਲ ਦਾ ਜੋ ਚੈਂਪੀਅਨਸ਼ਿਪ ਸੀ, ਉਹਦਾ ਮੁਕਾਬਲਾ ਹੋਇਆ ਸੀ ਤੇ ਉਹਦੇ ਵਿੱਚੋਂ ਸਾਨੇ ਤਿੰਨ ਤੋਂ ਚਾਰ ਫਾਈਟਾਂ ਜਿੱਤ ਕੇ, ਭੂਟਾਨ ਨਾਲ ਫਾਈਟਾਂ ਕਰਕੇ ਆਪਣਾ ਗੋਲਡ ਮੈਡਲ ਹਾਸਲ ਕੀਤਾ।
ਸਹੀ ਹੈ। ਤਾਂ ਕਿੱਦਾਂ ਦਾ ਮੁਕਾਬਲਾ ਸੀ ਉੱਥੇ, ਕਿਉਂਕਿ ਉਰੇ ਲੋਕਲ ਲੈਵਲ ਤੇ ਖੇਡੇ, ਪੰਜਾਬ ਪੱਧਰੀ ਤੇ ਫਿਰ ਜਦੋਂ ਦੇਸ਼ ਲੈਵਲ ਤੇ ਖੇਡੇ, ਕਿੰਨਾ ਕੁ ਅੰਤਰ ਨਜ਼ਰ ਆਇਆ?
ਪੰਜਾਬ ਸਟੇਟ ਦਾ ਤੇ ਨੈਸ਼ਨਲ ਹੋ ਗਈ, ਇੰਟਰਨੈਸ਼ਨਲ ਹੋ ਗਈ, ਇਹਨਾਂ ਦੇ ਵਿੱਚ ਕਾਫੀ ਅੰਤਰ ਹੁੰਦਾ ਤੇ ਪਾਰਟੀਸਪੇਟ ਵੀ ਉੱਥੇ ਇੱਥੇ ਪੰਜਾਬ ਸਟੇਟ ਨਾਲੋਂ ਜ਼ਿਆਦਾ ਸੀ ਤੇ ਉੱਥੇ ਕਾਫੀ ਟਫ ਸੀਗਾ, ਹਾਰਡ ਸੀ। ਬਹੁਤ ਮਿਹਨਤ ਕਰਕੇ ਅਸੀਂ ਉੱਥੇ ਤੱਕ ਪਹੁੰਚੇ। ਸਾਡੇ ਕੋਚ ਸਾਹਿਬ ਨੇ ਸਾਨੂੰ ਮਿਹਨਤ ਕਰਵਾਈ, 3-3, 4-4 ਘੰਟੇ ਦਿਨ ਦੇ ਵਿੱਚ, 6-6 ਘੰਟੇ ਵੀ ਸਾਨੂੰ ਪ੍ਰੈਕਟਿਸ ਕਰਵਾਈ, ਜਿਹਦੇ ਕਰਕੇ ਅਸੀਂ ਆਪਣਾ ਮੈਡਲ ਹਾਸਲ ਕਰ ਸਕੇ ਤੇ ਇਸ ਮੁਕਾਮ ਤੇ ਪਹੁੰਚ ਸਕੇ।
ਤਾਂ ਅਸੀਂ ਗੱਲ ਕਰੀਏ ਚੀਨ ਦੀ, ਇਹ ਗੇਮ ਵੀ ਮੁੱਖ ਮੰਨੀ ਜਾਂਦੀ ਹੈ, ਤਾਂ ਲੱਗਦਾ ਨਹੀਂ ਬਹੁਤ ਕੁਝ ਉੱਥੇ ਜਾ ਕੇ ਸਿੱਖਣ ਨੂੰ ਵੀ ਮਿਲਦਾ ਉਹਨਾਂ ਖਿਡਾਰੀਆਂ ਤੋਂ?
ਹਾਂਜੀ, ਜਿਹੜੀ ਇਹ ਗੇਮ ਹੈ ਬਾਹਰਲੀ ਕੰਟਰੀਜ਼ ਦੀ, ਉਹ ਆਪਣੇ ਇੰਡੀਆ ਦੇ ਵਿੱਚ ਬਾਅਦ ਵਿੱਚ ਆਈ ਤੇ ਜਦੋਂ ਇੰਡੀਆ ਤੋਂ ਬਾਹਰ ਜਾ ਕੇ ਖੇਡੇ ਤਾਂ ਸਾਨੂੰ ਬਹੁਤ ਚੀਜ਼ਾਂ, ਬਹੁਤ ਨੌਲੇਜ ਵੀ ਮਿਲੀ ਤੇ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲੀਆਂ, ਬਹੁਤ ਮਤਲਬ।
ਸਰ, ਮੇਰਾ ਨਾਮ ਮਨਜੀਤ ਕੌਰ ਹੈ ਜੀ ਤੇ ਇਹ ਬੱਚੀਆਂ ਬਹੁਤ ਵਧੀਆ ਖੇਡ ਕੇ ਆਏ ਨੇ ਜੀ।
ਅਕਸਰ ਅਸੀਂ ਕੁੜੀਆਂ ਨੂੰ ਦੇਖਦੇ ਸੀ ਘਰੋਂ ਬਾਹਰ ਨਹੀਂ ਕੱਢਦੇ ਸੀ, ਤਾਂ ਅੱਜ ਕੁੜੀਆਂ ਦਾ ਨਾਮ ਦੇਸ਼ ਪੱਧਰ ਤੱਕ ਗੂੰਜਿਆ, ਤਾਂ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ, ਮਾਣ ਮਹਿਸੂਸ ਹੋ ਰਿਹਾ ਸਾਨੂੰ ਤੇ ਅਸੀਂ ਚਾਹੁੰਦੇ ਸਾਡੇ ਬੱਚੇ ਅੱਗੇ ਤੱਕ ਵੀ ਖੇਡ ਕੇ ਆਉਣ ਜੀ।
ਤਾਂ ਪਹਿਲਾਂ ਡਰ ਨਹੀਂ ਹੁੰਦਾ ਸੀ ਵੀ ਬੱਚੇ ਸਾਡੇ ਖੇਡ ਕੇ ਇੰਨੀ ਦੂਰ ਕਿਵੇਂ ਜਾਣਗੇ? ਤਾਂ
ਡਰ ਲੱਗਦਾ ਸੀ ਜੀ, ਐ ਸੀ ਵੀ ਬੱਚੇ ਇਕੱਲੇ ਜਾਣਗੇ ਹਨਾ, ਕੁੜੀਆਂ ਨੇ ਫਿਰ ਵੀ ਕੌਣ, ਪਰ ਜੇ ਕੋਚ ਸਾਹਿਬ ਨੇ ਜਿਹੜੇ ਬਹੁਤ ਵਧੀਆ ਨੇ ਜੀ, ਅਸੀਂ ਇਹਨਾਂ ਨਾਲ ਭੇਜ ਸਕਦੇ, ਸਾਨੂੰ ਪਤਾ ਵੀ ਇਹ ਆਪਦੇ ਬੱਚੇ ਸਮਝ ਕੇ ਲੈ ਕੇ ਜਾਂਦੇ ਨੇ।
ਤਾਂ ਸੋਚਿਆ ਸੀ ਵੀ ਬੱਚੇ ਸਾਡੇ ਇਸ ਲੈਵਲ ਤੱਕ ਪਹੁੰਚਣਗੇ, ਇੰਟਰਨੈਸ਼ਨਲ ਪੱਧਰ ਤੇ ਖੇਡ ਕੇ ਆਉਣਗੇ?
ਪਹਿਲਾਂ ਥੋੜ੍ਹਾ ਐ ਹੁੰਦਾ ਸੀ ਪਤਾ ਨਹੀਂ ਕੀ ਬਣੂ ਹਨਾ, ਕਿਵੇਂ ਨਹੀਂ ਹਨਾ, ਤੇ ਫਿਰ ਹੁਣ ਲੱਗ ਰਿਹਾ ਵੀ ਹਾਂ ਜਦੋਂ ਇਹ ਸਾਥ ਹੈ ਨਾ ਤਾਂ ਗੁਰੂ ਇੰਨਾ ਵਧੀਆ ਮਿਲਿਆ ਹੋਇਆ ਤੇ ਜ਼ਰੂਰ ਅੱਗੇ ਤੱਕ ਲੈ ਕੇ ਜਾਣਗੇ।
ਤਾਂ ਮਾਤਾ ਦਾ ਸਾਥ ਮੁੱਖ ਮੰਨਿਆ ਜਾਂਦਾ, ਤਾਂ ਫਿਰ ਪੂਰਾ ਸਾਥ ਹੈ ਬੱਚਿਆਂ ਦੇ?
ਪੂਰਾ ਜੀ, ਸਾਡਾ ਬਿਲਕੁਲ ਪੂਰਾ ਸਾਥ ਹੈ ਬੱਚਿਆਂ ਨਾਲ। ਅਸੀਂ ਕਹਿੰਦੇ ਹਾਂ ਵੀ ਹਾਂ ਸਾਡੇ ਬੱਚੇ ਅੱਗੇ ਤੱਕ ਜਾਣ, ਅਸੀਂ ਪੂਰੀ ਸਪੋਰਟ ਕਰਾਂਗੇ ਇਹਨਾਂ ਦੀ ਜੀ।
ਖੁਸ਼ੀ ਬਹੁਤ ਹੈ ਜੀ। ਪਹਿਲੇ ਤਾਂ ਉਹ ਜਦੋਂ ਕੋਚ ਸਾਹਿਬ ਕਰਾਉਣ ਲੱਗੇ ਨਾ, ਉਦੋਂ ਥੋੜ੍ਹਾ ਡਰ ਲੱਗਦਾ ਸੀਗਾ, ਬਾਅਦ 'ਚ ਬੱਚੇ ਇਸ ਲਾਈਨ 'ਚ ਪੈ ਗਏ ਨਾ, ਵਧੀਆ ਲੱਗਿਆ। ਕੁਛ ਅਸੀਂ ਭੱਠੇ ਦਾ ਕੰਮ ਕਰਦੇ ਸੀ, ਮਜ਼ਦੂਰੀ ਦਾ, ਮੇਰੇ ਫਾਦਰ ਸਾਹਿਬ ਵੀ ਕੰਮ ਕਰਦੇ ਨੇ, ਉਹਨਾਂ ਦੀ ਬਹੁਤ ਸਪੋਰਟ ਰਹੀ। ਕਿਉਂ ਅਸੀਂ ਬਾਹਰ ਚੱਲ ਜਾਂਦੇ ਹਾਂ, ਘਰ ਕੰਮ 'ਤੇ ਛੱਡ ਕੇ ਆਉਣਾ, ਫਿਰ ਲੈ ਕੇ ਆਉਣਾ, ਅਤੇ ਬਹੁਤ ਖੁਸ਼ੀ ਦੀ ਗੱਲ ਅੱਜ। ਅਤੇ ਅੱਗੇ ਜਾਣਗੇ, ਸਾਨੂੰ ਪਤਾ ਵੀ ਪੱਕਾ ਮੈਂ ਜਿੱਤ ਕੇ ਆਉਣਗੇ ਅੱਗੇ ਵੀ।
ਤਾਂ ਅੱਜ ਸ਼ਹਿਰ ਦੇ ਵਿੱਚ ਵੀ ਢੋਲ ਢਮਾਕਿਆਂ ਨਾਲ ਦਾਖਲ ਕਰਵਾਇਆ ਸੀ ਤਾਂ?
ਹਾਂਜੀ, ਬਹੁਤ ਖੁਸ਼ੀ, ਬਹੁਤ ਜ਼ਿਆਦਾ। ਧੰਨਵਾਦ ਗੁਰਤੇਜ ਸਿੰਘ ਦਾ, ਇਹਨਾਂ ਨੇ ਬੱਚੇ ਲੈ ਕੇ ਗਏ।
ਤਾਂ ਲੋਕਾਂ ਦੀਆਂ ਵਧਾਈਆਂ ਵੀ ਮਿਲ ਰਹੀਆਂ ਹੋਣਗੀਆਂ।
ਹਾਂਜੀ, ਬਹੁਤ ਜ਼ਿਆਦਾ ਜੀ।
ਤਾਂ ਪੂਰਾ ਲੱਗਦਾ ਵੀ ਬੱਚੇ ਸਾਡੇ ਇੰਟਰਨੈਸ਼ਨਲ ਪੱਧਰ ਤੇ ਓਲੰਪਿਕ ਤੱਕ ਨਾਮ
ਹਾਂਜੀ ਹਾਂ, ਪੂਰਾ ਮਾਣ ਆ ਜੀ ਸਾਰੇ ਬੱਚਿਆਂ 'ਤੇ ਵੀ ਇੱਦਾਂ ਹੀ ਜਿੱਤ ਕੇ ਆਉਣਗੇ।
ਪੂਰਾ ਸਾਥ ਹੈ ਬੱਚਿਆਂ ਨਾਲ?
ਹਾਂਜੀ ਹਾਂ, ਪੂਰਾ ਜੀ, ਪੂਰੀ ਸਪੋਰਟ ਆ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਲਾਡੀ ਸ਼ਰਮਾ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਲੜਕੀ ਦੀ ਪ੍ਰਾਪਤੀ ਹੈਗੀ ਹੈ?
ਲੜਕੀਆਂ ਦੇਖੋ ਜੀ, ਇਹ ਅੱਜ ਪਹਿਲੀ ਵਾਰੀ ਨਹੀਂ, ਘੱਟ ਤੋਂ ਘੱਟ 6-7 ਵਾਰੀ ਕੁੜੀਆਂ ਮੈਡਲ ਲੈ ਕੇ ਆਈਆਂ ਨੇ। ਪਰ ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਦਾ ਕਿ ਛੋਟੇ ਸੱਦੇ ਤੇ ਪੂਰੀ ਪ੍ਰੈਸ ਉਰੇ ਪਹੁੰਚੀ ਆ। ਕ੍ਰਿਸ਼ਨ ਜੀ, ਰੋਮੀ ਜੀ ਤੇ ਵੀਰ ਜੀ ਮਨੋਜ ਜੀ, ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਉਰੇ ਤੁਸੀਂ ਪਹੁੰਚੇ ਹੋ। ਠੀਕ ਹੈ, ਇਹ ਬੱਚੀਆਂ ਜਿੱਤ ਕੇ ਆਈਆਂ ਨੇ। ਠੀਕ ਹੈ ਜੀ, ਇਹ ਪਹਿਲੀ ਵਾਰੀ 6ਵੀਂ 7ਵੀਂ ਵਾਰੀ ਆ। ਠੀਕ ਹੈ, ਪਰ ਸਰਕਾਰ ਵੱਲੋਂ ਇਨ ਬੱਚਿਆਂ ਨੂੰ ਕੋਈ ਹੈਲਪ ਨਹੀਂ ਦਿੱਤੀ ਜਾਂਦੀ, ਠੀਕ ਹੈ, ਕੋਈ ਮਦਦ ਨਹੀਂ। ਪਰ ਸਭ ਤੋਂ ਵੱਡੀ ਗੱਲ ਦੇਖੋ, ਆਪਣੇ ਭਵਾਨੀਗੜ੍ਹ ਦੇ ਵਿੱਚ ਇੰਨੇ ਮੋਤਵਾਰ ਬੰਦੇ ਫਿਰਦੇ ਨੇ, ਪਰ ਕੋਈ ਵੀ ਇਹਨਾਂ ਦੇ ਸਵਾਗਤ ਲਈ ਨਹੀਂ ਆਇਆ।
ਮੀਂਹ ਪੈ ਰਿਹਾ, ਬੱਚੇ ਹੁਣ ਆਪਦੇ ਆਪਦੇ ਵਾਹਨਾਂ ਤੇ ਜਾਣਗੇ, ਕੋਈ
ਨਹੀਂ ਜੀ ਨਹੀਂ, ਕੋਈ ਵੀ ਕੋਈ ਸਰਕਾਰੀ ਕੋਈ ਸਾਧਨ ਨਹੀਂ, ਕੁਝ ਵੀ ਨਹੀਂ। ਉਹ ਜਿਹੜੇ ਵੀ ਸਾਧਨ ਨੇ ਉਹ ਆਪਦੇ ਪਰਸਨਲ ਨੇ ਜੀ। ਉਹ ਜਿਹੜਾ ਸਵਾਗਤ ਹੈ ਇਹ ਵੀ ਪਰਸਨਲ ਮਾਂ-ਬਾਪਾਂ ਵਾਸਤੇ ਹੀ ਕੀਤਾ ਗਿਆ। ਔਰ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ MC ਸਾਹਿਬ, ਸਾਡੇ ਵਾਰਡ ਦੇ ਜਗਤਾਰ ਬਾਈ ਜੀ ਦੇ ਮਿਸਿਸ ਆਮ ਆਦਮੀ ਤੋਂ MC ਨੇ, ਇਹਨਾਂ ਨੂੰ ਛੋਟਾ ਜਿਹਾ ਸੱਦਾ ਦਿੱਤਾ, ਨਾਲ ਦੀ ਨਾਲ ਹਾਜ਼ਰ ਹੋਏ। ਬਹੁਤ ਬਹੁਤ ਧੰਨਵਾਦ।
ਫੇਲੀਅਰ ਗਿਣਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਸਰਕਾਰ ਇੱਕ ਪਾਸੇ ਕਹਿੰਦੀ ਹੈ ਅਸੀਂ ਖੇਡ ਵੱਲ ਜੋੜ ਰਹੇ ਹਾਂ ਬੱਚਿਆਂ ਨੂੰ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਸੀ?
ਬਿਲਕੁਲ ਕਰਨੀ ਚਾਹੀਦੀ ਹੈ ਜੀ, ਬਿਲਕੁਲ ਕਰਨੀ ਚਾਹੀਦੀ ਹੈ, ਪਰ ਕੋਈ ਵੀ ਮੋਹਤਬਾਰ ਬੰਦਾ ਨਹੀਂ ਪਹੁੰਚਿਆ ਜੀ ਉਰੇ।